ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ। ਮੈਂਨੇ ਦੁੱਧ ਦੋ ਤੁਸਕਾਂ 'ਚ ਰੱਖਿਆ ਵਾ। ਅੱਗੇ ਮੈਂ ਇੱਕ ਤੁਸਕ 'ਚ ਰੱਖਦੀ ਹਾਂ ਵੱਡੇ 'ਚ, ਅੱਜ ਵੱਡੇ 'ਚ ਪਹਿਲਾਂ ਹੀ ਆਲਰੇਡੀ ਦੁੱਧ ਪਿਆ ਮੇਰਾ ਰਾਤ ਦਾ ਬਚਿਆ ਹੋਇਆ, ਉਹਦਾ ਦੇਖੂੰਗੀ ਮੈਂ, ਦਹੀਂ ਲਾਉਂਗੀ ਜਾਂ ਫਿਰ ਹੁਣ ਯੂਜ਼ ਕਰ ਲੇਂਗੇ, ਠੀਕ ਹੈ। ਤੇ ਇਹਨੂੰ ਮੈਂ ਕੱਲ੍ਹ ਲਈ ਰੱਖ ਲੂੰਗੀ, ਠੀਕ ਹੈ। ਤੇ ਹੁਣ ਬਣਾ ਰਹੀ ਹਾਂ ਅੱਜ ਆਪਾਂ ਮਟਰ ਪਨੀਰ, ਠੀਕ ਹੈ ਜੀ। ਤੇ ਮੈਂ ਪਨੀਰ ਦਾ ਮਸਾਲਾ ਕਰ ਲਿਆ। ਇਹ 'ਚ ਮੈਂ ਹਰੀ ਮਿਰਚ, ਲਾਲ ਟਮਾਟਰ ਔਰ ਪਿਆਜ਼, ਲਸਣ ਔਰ ਅਦਰਕ ਹਜੇ ਮੈਂ ਲੈ ਕੇ ਨਹੀਂ ਆ ਰਹੀ ਹੈਗੀ, ਕਿਉਂਕਿ ਗਰਮੀ ਆਲਰੇਡੀ ਪਹਿਲਾਂ ਹੀ ਬਹੁਤ ਜ਼ਿਆਦਾ। ਮੇਰਾ ਇਸ ਤੋਂ ਇਲਾਵਾ ਹੀ ਬਹੁਤ ਟੇਸਟੀ, ਮੇਰੀ ਸਬਜ਼ੀ ਬਹੁਤ ਟੇਸਟੀ ਬਣ ਜਾਂਦੀ ਹੈ, ਠੀਕ ਹੈ ਜੀ। ਜੋ ਸਾਨੂੰ ਵਧੀਆ ਲੱਗੇ ਨਾ ਆਪਣੇ ਮਨ ਨੂੰ ਕਿ ਮੈਂਨੇ ਇੰਨੀ ਵਧੀਆ ਬਣਾਈ ਹੈ ਨਾ, ਉਹ ਵਾਕਈ ਵਧੀਆ ਹੁੰਦੀ ਹੈ। ਤੇ ਇਸ ਕਰਕੇ ਮੈਂ ਹਜੇ ਯੂਜ਼ ਨਹੀਂ ਕਰ ਰਹੀ ਹੈਗੀ, ਥੋੜ੍ਹੇ ਦਿਨਾਂ ਤੱਕ ਲਿਆਉਣ ਲੱਗੂੰਗੀ, ਫਿਰ ਆਪਾਂ ਉਹ ਵੀ ਪਾਇਆ ਕਰਾਂਗੇ ਲਸਣ ਤੇ ਪਿਆਜ਼, ਠੀਕ ਹੈ ਜੀ। ਮੈਂ ਪਿੰਡ ਜਾਊਂਗੀ ਆਪਣੇ ਪੇਕੇ, ਫਿਰ ਲੈ ਕੇ ਆਊਂਗੀ। ਮੰਮੀ ਉਹਨਾਂ ਕੋਲ ਪਿਆ ਲਸਣ, ਮੰਮੀ ਉਹਨਾਂ ਯੂਜ਼ ਨਹੀਂ ਕਰਦੇ, ਬਿਲਕੁਲ ਵੀ ਯੂਜ਼ ਨਹੀਂ ਕਰਦੇ। ਮੈਂ ਤਾਂ ਕਦੀ ਕਦਾਈ ਕਰ ਵੀ ਲੈਂਦੀ ਹਾਂ, ਮੰਮੀ ਤਾਂ ਮੇਰੇ ਬਿਲਕੁਲ ਨਹੀਂ ਕਰਦੇ। ਇੰਨੇ ਸਾਲ ਹੋ ਗਏ, ਇੱਕ ਦਾਣਾ ਤੱਕ ਨਹੀਂ ਯੂਜ਼ ਕਰਦੇ ਹੈਗੇ। ਠਾਕੁਰ ਜੀ ਦਾ ਭੋਗ ਲੱਗਦਾ ਨਾ। ਤੇ ਬਾਕੀ ਲੋ ਜੀ, ਹੁਣ ਮੈਂ ਕਰ ਰਹੀ ਹਾਂ ਮਸਾਲਾ ਤਿਆਰ, ਫਿਰ ਤੁਹਾਨੂੰ ਮਿਲਦੇ ਹਾਂ। ਮੈਂ ਤੁਹਾਨੂੰ recipe ਦੱਸੂੰਗੀ ਕਿ ਮੈਂ ਕਿਸ ਤਰ੍ਹਾਂ ਸਬਜ਼ੀ ਬਣਾਉਂਦੀ ਹਾਂ ਮਟਰ ਪਨੀਰ ਦੀ, ਠੀਕ ਹੈ ਜੀ। ਮੇਰੇ ਪਾਪਾ ਜੀ ਨੇ ਮੈਨੂੰ ਦੱਸਿਆ ਹੋਇਆ ਹੈ। ਲੋ ਜੀ, ਕੁੱਕਰ ਮੈਂ ਚੜ੍ਹਾਤਾ ਗੈਸ ਤੇ। ਹੁਣ ਮੈਂ ਇਹਦੇ 'ਚ ਪਾਉਂਗੀ ਹਲਕਾ ਜਿਹਾ ਸਰਸੋਂ ਦਾ ਤੇਲ। ਹੁਣ ਮੇਰੀ ਚੱਲੇਗੀ ਚਿਮਨੀ। ਅਹੇ, ਚੱਲ ਜਾ, ਸ਼ਾਇਦ ਹੱਥ ਦਾ ਫਰਕ ਹੈ। ਇੱਕ ਮਿੰਟ। ਜੀ, ਚਿਮਨੀ ਮੇਰੀ ਚੱਲ ਗਈ, ਉਹ ਨੀਚੇ ਤੇ ਖੁੱਲ ਜਾਏਗਾ। ਠੀਕ ਹੈ ਜੀ। ਚਿਮਨੀ ਆਵਾਜ਼ ਥੋੜ੍ਹਾ ਜਿਹਾ ਜ਼ਿਆਦਾ ਕਰਦੀ ਹੈ, ਫਿਰ ਆਵਾਜ਼ ਨਾ, ਇੰਨੀ ਆਵਾਜ਼ ਨਹੀਂ ਹੁੰਦੀ ਜਿੰਨੀ ਆਵਾਜ਼ ਖਿੱਲਰਦੀ ਹੈ, ਇੰਨੀ ਆਵਾਜ਼ ਨਹੀਂ ਹੈਗੀ। ਅਸੀਂ ਨਾਰਮਲ ਬਹੁਤ ਸੋਹਣੇ ਆਪਸ 'ਚ ਗੱਲਾਂ ਕਰਦੇ ਹਾਂ, ਲੇਕਿਨ ਆਵਾਜ਼ ਨਾ, ਮਤਲਬ ਕਿ ਬੜੀ ਫਿਰ ਚਿਮਨੀ ਦੇ ਨਾਲ ਨਾ ਬੜੀ ਗੂੰਜਦੀ ਹੈ। ਠੀਕ ਹੈ ਜੀ, ਹੁਣ ਮੈਂ ਇਹਦੇ 'ਚ ਪਾਉਂਗੀ ਸੰਜਨਾ ਨੇ ਸਰ੍ਹੋਂ ਦਾ ਤੇਲ ਨਾ ਥੋੜ੍ਹਾ ਜਿਹਾ ਮੇਰਾ ਬਚਿਆ ਸੀ ਜਿਹੜਾ ਪਿਛਲੇ ਬਲੌਗ ਦੇ ਪਕੌੜਿਆਂ ਵਾਲਾ, ਉਹ ਮੇਰਾ ਤਲਿਆ ਹੋਇਆ ਹੀ ਹੈ ਨਾ। ਸੰਜਨਾ ਫੇਰ ਚਲੀ ਗਈ। ਅੱਜ ਮੈਨੂੰ ਬਲੌਗ ਬਣਾਉਣ 'ਚ ਨਾ ਇਕੱਲੀ ਜਣੀ ਨੂੰ ਬੜੀ ਮੁਸ਼ਕਿਲ ਹੋ ਰਹੀ ਹੈ। ਅੱਛਾ। ਮੈਂ ਸਾਰਾ ਪਾ ਦਿੰਦਾ ਸਰਸੋਂ ਦਾ ਤੇਲ। ਉਧਰ ਥੋੜ੍ਹਾ ਮਸਾਲਾ ਚੌਪ ਹੋ ਗਿਆ, ਥੋੜ੍ਹਾ ਜਿਹਾ ਮੈਂ ਚੌਪ ਹੋਰ ਕਰੂੰਗੀ ਉਸਨੂੰ। ਠੀਕ ਹੈ ਜੀ, ਹੁਣ ਆਉਣ ਵਾਲੀਆਂ ਹੋਰ ਜੋ ਵੀਡੀਓਜ਼ ਆਉਣਗੀਆਂ ਤੁਹਾਡੇ ਨਾਲ ਨਾ ਮੈਂ ਕੁਕਿੰਗ ਦੀਆਂ ਹੀ ਸ਼ੇਅਰ ਕਰੂੰਗੀ। ਮੈਨੂੰ ਇੱਕ ਦੀਦੀ ਹੈ, ਵੈਸੇ ਤਾਂ ਮੈਂ ਨਾਮ ਨਹੀਂ ਲੈਂਦੀ ਹੁੰਦੀ, ਫੋਰਨ ਤੋਂ ਹੈ, ਦੀਦੀ ਦਾ ਨਾਮ ਕਮਲਜੀਤ ਹੈ। ਦੀਦੀ ਨੇ ਮੈਨੂੰ ਕਿਹਾ ਸੀ ਪਿਛਲੇ ਸਾਲ ਕਿ ਮੋਨਿਕਾ, ਤੂੰ ਜਿੰਨੀ ਹੋ ਸਕਦੀ ਨਾ recipe ਦੀ ਪਾ, ਫੋਰਨ ਕੰਟਰੀ ਦੇ ਵਿੱਚ ਇਹ ਜਿਹੜੇ ਲੋਕੀ, ਚਲੋ ਕਦੀ ਹੋਇਆ ਦਿਖਾਤਾ, ਇਹ ਜਿਹੜੇ ਹੋ ਗਏ ਡੰਗਰਾਂ ਨੂੰ ਕੱਖ ਪਾਤੇ, ਮੱਝਾਂ ਦੇ ਗੋਹਾ ਸਾਫ਼ ਕਰਤਾ, ਰੋਜ਼ ਦਾ ਭਾਂਡੇ ਮਾਂਜਣੇ ਹੋ ਗਏ, ਇਹ ਹੋ ਗਿਆ, ਝਾੜੂ ਪੋਚਾ ਹੋ ਗਿਆ। ਇਹਨੂੰ ਇੰਨਾ ਨਹੀਂ ਲੋਕ ਮਤਲਬ ਕਿ ਇਗਨੋਰ ਹੀ ਕਰਦੇ, ਇੰਨਾ ਨਹੀਂ ਦੇਖਦੇ ਜਿੰਨਾ recipe ਨੂੰ ਦੇਖਦੇ ਆ। ਠੀਕ ਹੈ ਜੀ, recipe ਨੂੰ ਬਹੁਤ ਦਿਲ ਤੇ ਦੇਖਦੇ ਆ। ਮੈਂ ਗੋਲ ਗੱਪੇ ਨਾ ਇੰਨੇ ਸੋਹਣੇ ਬਣਾਉਂਦੀ ਹਾਂ, ਕਿਉਂਕਿ ਮੈਂ ਨਾ ਗੋਲ ਗੱਪੇ ਔਰ ਭਟੂਰੇ, ਇਹ ਦੋਨੋਂ recipe ਆਪਣੇ ਮਾਮੇ ਤੋਂ ਸਿੱਖੀ ਹੈ। ਠੀਕ ਹੈ ਜੀ, ਹੁਣ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ। ਮੇਰਾ ਮਾਮਾ ਭਟੂਰੇ ਦਾ ਪੂਰਾ, ਮੇਰਾ ਮਾਮਾ ਤੇ ਮਾਮੇ ਦਾ ਬੇਟਾ ਨਾ ਭਟੂਰੇ ਦਾ ਪੱਕਾ ਹਲਵਾਈ ਹੈ ਐਨ। ਤੇ ਮੇਰੇ ਮਾਮੇ ਦਾ ਜਿਹੜਾ ਬੇਟਾ ਨਾ, ਉਹਦੀ ਦੇਖੂੰਗੀ ਮੈਂ ਫੋਟੋ ਲਾਉਂਗੀ, ਉਹ ਹੈ ਵੀ ਭਟੂਰਾ। ਇੰਨਾ ਮਤਲਬ ਕਿ ਮੇਰੀ ਜਿੰਨੀ ਵੀ ਫੈਮਿਲੀ ਹੈ ਨਾ, ਪੁਰਾਣੇ ਤੋਂ ਪੁਰਾਣਾ, ਪੁਰਾਣੇ ਤੋਂ ਪੁਰਾਣਾ ਹਲਵਾਈ ਹੈ ਤੇ ਬਹੁਤ ਫੇਮਸ ਹੈ। ਮੇਰੇ ਮਾਮੇ ਉਹਨਾਂ ਦੀ ਕੈਟਰਿੰਗ ਵੀ ਹੈ ਜਿਹੜੀ ਪਟਿਆਲੇ ਦੇ ਵਿੱਚ, ਤੇ ਮੇਰੇ ਚਾਚਾ ਜੀ ਦੇ ਬੇਟੇ ਦੀ ਵੀ। ਮੈਂ ਤਾਂ ਹਲਵਾਈਆਂ ਦੀ ਧੀ ਹਾਂ। ਬਹੁਤ ਹੋਰ ਵੀ ਰੈਸਿਪੀਆਂ ਮੈਂ ਤੁਹਾਡੇ ਨਾਲ ਅੱਗੇ ਅੱਗੇ ਸ਼ੇਅਰ ਕਰੂੰਗੀ। ਠੀਕ ਹੈ ਜੀ, ਹੁਣ ਪਾ ਦੇਵਾਂ ਮੈਂ ਜੀਰਾ, ਮੇਰਾ ਤੇਲ ਹੋ ਗਿਆ। ਲਓ ਜੀ, 1 ਚਮਚ ਪਾਉਂਗੀ ਮੈਂ ਜੀਰੇ ਦਾ, ਗਿਰ ਵੀ ਨਾ ਜਾਵੇ ਮੇਰੇ ਹੱਥ ਨਾਲ। ਜੀਰੇ ਦਾ ਚਮਚ ਪਾਉਂਗੀ, ਕਰ ਦਿੰਦੀ ਤੇਜ਼। ਮੈਂ ਚੌਪ ਕਰ ਲਿਆ। ਥੋੜ੍ਹਾ ਜਿਹਾ ਮਸਾਲਾ ਹਜੇ ਹੋਰ ਕਰਨਾ, ਉਹ ਵੀ ਮੈਂ ਕਰ ਲਵਾਂ। ਠੀਕ ਹੈ ਜੀ, ਕੈਮਰਾ ਹਿੱਲ ਰਿਹਾ, ਇਕੱਲੀ ਜਾਣੀ ਕਰ ਰਹੀ ਹਾਂ ਨਾ। ਦੇਖੋ ਜੀ, ਮਸਾਲਾ ਮੈਂਨੇ ਪਾਇਆ ਪਿਆ ਨਾ, ਪਹਿਲਾਂ ਵੀ ਮੈਂਨੇ ਪਾਣੀ ਪਾਇਆ, ਇੱਕ ਆਹ ਹੋਰ ਡੱਬੂ ਮੈਂਨੇ ਭਰ ਕੇ ਪਾਤਾ। ਠੀਕ ਹੈ ਜੀ, ਹੁਣ ਮੈਂਨੇ ਡੇਢ ਡੱਬੂ ਇਹਦੇ 'ਚ ਪਾਣੀ ਦਾ ਪਾਤਾ। ਹੁਣ ਮੈਂ ਇਹਦੇ 'ਚ ਪਾਉਂਗੀ ਨਮਕ ਮਿਰਚ, ਠੀਕ ਹੈ। ਲਓ ਜੀ, ਆਹ 1 ਚਮਚ ਪਾਉਂਗੀ ਮੈਂ ਨਮਕ ਦਾ ਔਰ ਅੱਧਾ ਚਮਚ ਹਲਦੀ ਦਾ ਤੇ ਥੋੜ੍ਹੀ ਜਿਹੀ ਦੇਗੀ ਮਿਰਚ। ਹਰੀ ਮਿਰਚ ਪਾ ਲਈ ਹੈ, ਲਾਲ ਮਿਰਚ ਨਹੀਂ ਅੱਜ ਪਾਉਂਗੀ। ਲਓ ਜੀ, ਠੀਕ ਹੈ। ਤੇ ਹੁਣ ਇਹਦੇ 'ਚ ਡੇਢ, ਇਹ ਵਾਲਾ ਕੱਪ ਨਾ ਡੇਢ ਪਾਤਾ, ਚੋਪਰ ਵਾਲਾ ਜੋ ਕੱਪ ਹੈ ਨਾ, ਉਹ ਪਾਣੀ ਦਾ ਡੇਢ ਪਾਤਾ। ਹੁਣ ਇਸ ਨੂੰ ਮੈਂ ਸੀਟੀਆਂ ਲਗਵਾਉਂਗੀ ਅੱਠ, ਅੱਠ ਸੀਟੀਆਂ 'ਚ ਮਸਾਲੇ ਨੂੰ ਬਣਾਉਂਗੀ। ਮਸਾਲਾ ਐਨ ਭੁੰਨਿਆ ਗਿਆ। ਉਹ ਮੇਰੀ ਕੜਛੀ ਗਰਮ ਹੋ ਗਈ।
ਵਲੌਗ 'ਚ ਆਇਆ ਨਾ।
ਮਸਾਲਾ ਨਾ, ਕੜਛੀ ਬਹੁਤ ਗਰਮ ਹੋ ਗਈ, ਇੱਕ ਮਿੰਟ, ਪੌਣਾ ਲੈ ਲਵਾਂ। ਪਿੱਛੇ ਪਿੱਛੇ ਤੂੰ ਜਰਾ। ਕੜਛੀ ਗਰਮ ਹੋ ਗਈ, ਮੈਂਨੇ ਉਹ ਮਟਰ ਧੋਣ ਲੱਗ ਗਈ, ਮੇਰੀ ਇੰਨੇ ਚ ਕੜਛੀ ਗਰਮ ਹੋ ਗਈ। ਲਓ ਜੀ, ਆਹ ਮਸਾਲਾ ਦੇਖੋ ਮੇਰਾ ਬਿਲਕੁਲ ਭੁੰਨਿਆ ਗਿਆ, ਬਿਲਕੁਲ। ਜਦੋਂ ਸਬਜ਼ੀ ਆਪਾਂ ਖਾਂਦੇ ਨਾ, ਕਈ ਵਾਰੀ ਆਉਂਦੀ ਹੈ ਕੱਚੇ ਮਸਾਲੇ ਦੀ ਸਮੈਲ ਜਿਹੀ, ਪਰ ਇਸ ਸਬਜ਼ੀ 'ਚ ਨਹੀਂ ਆਉਂਦੀ। ਹੁਣ ਤੁਸੀਂ ਵੀ ਇਦਾਂ ਹੀ ਬਣਾਇਓ, ਮਤਲਬ ਕਿ ਸਾਰਾ ਵਿੱਚ ਇਦਾਂ ਹੀ ਪਾ ਕੇ ਨਾ ਸਬਜ਼ੀ ਦੇ ਇੱਕ ਵਾਰੀ ਟਰਾਈ ਕਰੋ, ਦੇਖੋ ਤੁਸੀਂ ਹਮੇਸ਼ਾ ਇਦਾਂ ਹੀ ਬਣਾਓਗੇ। ਹੁਣ ਮੈਂ ਵਿੱਚ ਪਾ ਦੂੰਗੀ ਮਟਰ। ਠੀਕ ਹੈ ਜੀ, ਇਹ ਪਾਤੇ ਮੈਂ ਮਟਰ। ਹੁਣ ਮੈਂ ਇਹਦੇ ਚ ਪਾਉਂਗੀ ਪਾਣੀ।
ਬਸ ਅੱਧਾ ਕੁੱਕਰ ਮੈਨੂੰ ਬਹੁਤ ਹੈ। ਠੀਕ ਹੈ ਜੀ, ਥੋੜ੍ਹਾ ਜਿਹਾ ਪਾ ਦਾਂਗੇ। ਤੇ ਦੇਖੋ, ਹੁਣ ਆਪਾਂ ਇਹਨੂੰ ਲਵਾ ਲਾਂਗੇ ਪੰਜ ਕੁ ਸੀਟੀਆਂ, ਠੀਕ ਹੈ ਜੀ। ਤੇ ਫਿਰ ਪਨੀਰ ਉਦੋਂ ਪਾਉਂਗੀ ਜਦੋਂ ਪੂਰੀ ਕੰਪਲੀਟ ਹੋ ਜਾਏਗੀ ਸਬਜ਼ੀ ਰੈਡੀ। ਉਸ ਤੋਂ ਬਾਅਦ ਸਿਰਫ ਮੈਂ ਸਟੀਮ 'ਚ ਪਨੀਰ ਨੂੰ, ਇਹਦੇ 'ਚ ਸਟੀਮ ਦਵਾਉਂਗੀ ਪਨੀਰ ਨੂੰ, ਠੀਕ ਹੈ ਜੀ। ਆਹ ਹੋ ਗਿਆ, ਚਲੋ ਠੀਕ ਹੈ ਜੀ।
ਚਲੋ।
ਵਿੱਚ ਪਨੀਰ ਦੇ ਕਰ ਲੈਂਦੇ ਹਾਂ ਟੁਕੜੇ, ਠੀਕ ਹੈ ਜੀ।
ਮੈਂ ਕੱਟੂੰ?
ਨਹੀਂ, ਅਕਸ਼ੇ ਕਹਿੰਦਾ ਮੈਂ ਕੱਟੂੰ। ਅਕਸ਼ੇ ਹਮੇਸ਼ਾ ਮੇਰੇ ਕੰਮ 'ਚ ਨਾ ਟੰਗ ਅੜਾਉਂਦਾ ਹੁੰਦਾ, ਫਿਰ ਮੈਂ ਕਹਿ ਦਿੰਦੀ ਚਲ ਮੈਂ ਕਰ ਲੂੰਗੀ ਕੋਈ।
ਬੋਲ ਵੀ ਲੈਣਾ।
ਇੱਕ ਹੁਣ ਥੋੜ੍ਹੇ ਕੁਝ ਦਿਨਾਂ ਬਾਅਦ ਆਪਾਂ ਤੁਹਾਨੂੰ ਨਾ ਸ਼ਾਹੀ ਪਨੀਰ ਦੀ, ਪਨੀਰ ਮਲਾਈ ਦੀ ਸ਼ੇਅਰ ਕਰਾਂਗੇ ਵੀਡੀਓ, ਠੀਕ ਹੈ ਜੀ। ਮਲਾਈ ਪਨੀਰ ਦੀ recipe ਸ਼ੇਅਰ ਕਰੂੰਗੀ। ਉਹ ਵੀ ਆਪਾਂ ਬਣਾਉਂਦੇ ਹੁੰਦੇ ਸੀ ਜਦੋਂ ਜੁਆਇੰਟ ਫੈਮਿਲੀ ਇਕੱਠੀ ਹੁੰਦੀ ਸੀ, ਉਹ ਵੀ ਬਹੁਤ ਟੇਸਟੀ ਬਣਦੀ ਸੀ ਮਲਾਈ ਪਨੀਰ ਦੀ। ਉਹ ਵੀ ਮੈਂ ਸ਼ੇਅਰ ਕਰੂੰਗੀ, ਉਹ ਵੀ ਮੈਨੂੰ ਬਹੁਤ ਟੇਸਟੀ ਆਉਂਦਾ ਬਣਾਉਣਾ, ਠੀਕ ਹੈ ਜੀ। ਮੈਂ ਥੋੜ੍ਹਾ ਮੌਸਮ ਨੂੰ ਦੇਖ ਰਹੀ ਸੀ, ਮੈਂ ਕਿਹਾ ਮੌਸਮ ਥੋੜ੍ਹਾ ਠੀਕ ਹੋ ਜਾਵੇ ਫਿਰ ਬਣਾਉਂਗੀ, ਠੀਕ ਹੈ। ਲਓ ਜੀ, ਆਪਣੀ ਸਬਜ਼ੀ ਦੀ ਰੰਗਤ ਤਾਂ ਵਧੀਆ ਆ ਗਈ ਹੈ। ਹੁਣ ਖਾ ਕੇ ਦੇਖਾਂਗੇ ਕਿ ਆਪਣੀ ਸਬਜ਼ੀ ਬਣੀ ਕਿਹੋ ਜਿਹੀ ਹੈ। ਸਾਰੇ ਜਣੇ ਨਾ ਜਿਸ ਤਰ੍ਹਾਂ ਮੈਂਨੇ ਬਣਾਈ ਹੈ ਨਾ, ਮਸਾਲੇ ਨੂੰ 8-10 ਸੀਟੀਆਂ ਲਗਵਾ ਕੇ ਉੱਦਾਂ ਬਣਾਇਆ ਕਰੋ। ਹੁਣ ਦੇਖੋ, ਜਦ ਮੈਂ ਇਹਨੂੰ 5-10 ਮਿੰਟ ਨਾ ਬੰਦ ਰੱਖੂੰਗੀ, ਹਿਲਾ ਨਾ ਬੇਟੇ, Sanjna ਕੈਮਰਾ ਬਿਲਕੁਲ ਨਾ ਹਿਲਾ, ਅੱਛੀ ਨਹੀਂ ਲੱਗਦੀ ਵੀਡੀਓ ਫਿਰ। ਮੈਂ ਦੇਖੋ ਬਿਲਕੁਲ ਸਿੰਪਲ ਸਾਦਾ ਜਿਹਾ ਵਲੋਗ ਬਣਾਉਂਦੀ ਹਾਂ, ਜੋ ਮੇਰੇ ਤੇ ਹੁੰਦਾ ਮੈਂ ਤੁਹਾਨੂੰ ਬਿਲਕੁਲ ਰਿਐਲਿਟੀ ਉਹੀ ਦਿਖਾਉਂਦੀ ਹਾਂ, ਕੋਈ ਵੀ ਦਿਖਾਵਾ ਨਹੀਂ ਦਿਖਾਉਂਦੀ ਹੈਗੀ। ਹੁਣ ਮੈਂ ਇਹਨੂੰ ਬੰਦ ਵੀ ਰੱਖੂੰਗੀ ਨਾ ਕੁੱਕਰ ਨੂੰ, ਯਾਨੀ ਕਿ ਬਿਲਕੁਲ ਢੱਕਣ ਨੂੰ ਬੰਦ ਨਹੀਂ ਕਰੂੰਗੀ, ਸਿਰਫ ਢੱਕਣ ਨੂੰ ਨਾ ਉੱਪਰ ਰੱਖੂੰਗੀ, ਤਾਂ ਮੇਰੀ ਨਾ ਮਲਾਈ ਆ ਜਾਏਗੀ ਤਰੀ ਦੇ ਉੱਪਰ। ਮਲਾਈ ਦਾ ਫਾਇਦਾ ਇਹ ਹੈ ਕਿ ਤਾਂ ਕਿ ਸਾਡੀ ਸਬਜ਼ੀ ਬਹੁਤ ਵਧੀਆ ਬਣ ਗਈ ਹੈ, ਠੀਕ ਹੈ ਜੀ। ਮਲਾਈ ਦਾ ਆਹੀ ਫਾਇਦਾ ਹੁੰਦਾ ਹੈ। ਲਓ ਜੀ, ਹੁਣ ਖਾ ਕੇ ਦੇਖਦੇ ਹਾਂ ਕਿ ਸਾਡੀ ਮਟਰ ਪਨੀਰ ਦੀ recipe ਬਣੀ ਕਿੱਦਾਂ ਦੀ ਹੈ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਥੋੜ੍ਹਾ ਤੁਹਾਨੂੰ ਕੁਝ ਹੋਰ ਲੈ ਕੇ ਮਿਲਦੇ ਹਾਂ।
ਲੋ ਜੀ, ਹੁਣ ਆਪਾਂ ਆ ਗਿਆ ਦੂਜਾ ਦਿਨ। ਕੱਲ੍ਹ ਰਾਤ ਬਣਾਈ ਸੀ ਆਪਾਂ ਨੇ ਸਬਜ਼ੀ, ਮਤਲਬ ਕਿ ਕਾਹਦੀ? ਮਟਰ ਪਨੀਰ ਦੀ, ਭੁੱਲ ਗਈ। ਉਹ ਰਾਤ, ਮਤਲਬ ਕਿ ਉਹ ਵੀ ਇਹਦੇ ਵਿੱਚ ਹੀ ਐਡ ਹੋਏਗਾ ਜੀ, ਠੀਕ ਹੈ। ਪਹਿਲਾਂ ਤਾਂ ਸ਼ੁਰੂਆਤ ਉੱਥੋਂ ਹੀ ਹੋਏਗੀ, ਹੁਣ ਆਪਾਂ ਨੇ ਐਂਡ ਕਰਨਾ ਹੈ। ਅੱਜ ਧੋਏ ਆ ਇੰਨੇ ਕੱਪੜੇ, ਮੈਂ ਸੰਜਨਾ ਨੂੰ ਕਹੀ ਵੀ ਗਈ, ਕਹੀ ਵੀ ਗਈ, ਮੈਂ ਕਿਹਾ ਸੰਜਨਾ ਜਦ ਤੂੰ ਅੱਧੇ ਹੀ ਖੋਲ੍ਹਿਆ, ਅੱਧੇ, ਮੈਂ ਕਿਹਾ ਫਿਰ ਮੈਂ ਸਵੇਰੇ ਸਵੇਰੇ ਉੱਠ ਕੇ ਖੋਲ ਹਾਂ, ਹਾਂ, ਸੰਜਨਾ ਦੀ ਗਲਤੀ ਕੱਢਣੀ।
Sanjna की गलती निकाल रहे हो। सारी गलती।
ਕਿਉਂਕਿ ਮੈਂ ਨਾ ਉਸ ਟਾਈਮ ਸੇ ਨਾ ਬੂਟ ਸਾਈਡ ਤੇ ਕਰਦੇ ਪੁੱਤ, ਮੈਂ ਲੱਗ ਗਈ ਤੀ ਜੀ ਸਫਾਈ ਕਰਨ, ਪਤਾ ਕਿੱਥੇ ਦੀ ਆ ਤਾਂ ਚਲੋ ਡੇਲੀ ਦੀ ਤਾਂ ਆਪਾਂ ਕਰਦੇ ਹੀ ਕਰਦੇ ਆ, ਪਰ ਅੱਜ ਨਾ ਬਾਹਾਂ ਬਹੁਤ ਦੁਖਣ ਲੱਗ ਗਈਆਂ। ਸੰਜਨਾ ਨੇ ਸ਼ਾਇਦ ਥੋੜ੍ਹਾ ਜਿਹਾ ਵਲੌਗ ਉਹ ਵੀ ਬਣਾਇਆ, ਮੈਂਨੇ ਕਸੀ ਬਹੁਤ ਚਲਾਈ। ਆ ਦੇਖੋ ਜੀ, ਜਿਹੜਾ ਪਾਣੀ ਹੈ ਨਾ ਜੀ, ਜਿਹੜੀ ਸੜਕ ਆਪਣੀ, ਉਧਰੋਂ ਆਪਾਂ ਆਉਂਦੇ ਆ, ਠੀਕ ਹੈ, ਉਹ ਸਾਹਮਣੇ ਤਾਂ ਮੇਨ ਰੋਡ ਹੈ, ਉਹ ਸਾਹਮਣੇ ਦੇਖੋ, ਠੀਕ ਹੈ ਜੀ, ਆਪਾਂ ਆਉਂਦੇ ਉਧਰੋਂ। ਆਹ ਸਾਰੇ ਘਰਾਂ ਦਾ ਪਾਣੀ ਨਾ, ਸਾਰੇ ਘਰਾਂ ਦਾ ਪਾਣੀ ਨਾ ਇੱਥੇ ਆ ਕੇ ਇਕੱਠਾ ਹੋ ਜਾਂਦਾ ਹੈ। ਇੱਥੇ ਇਹ ਲੰਘਦਾ ਹੈ, ਐ ਨਹੀਂ ਹੈਗਾ ਵੀ ਇਕੱਠਾ ਹੋ ਕੇ ਖੜਦਾ ਹੈ, ਪਰ ਥੋੜ੍ਹਾ ਜਿਹਾ ਤਾਂ ਖੜਦਾ ਹੈ, ਜਿੰਨਾ ਕੁ ਆਹ ਗਿੱਲਾ ਹੋਇਆ ਵਾ ਨਾ। ਹੈਂ? ਨਹੀਂ, ਨਾ।
ਹਾਏ ਹਾਏ।
ਕਿਉਂ?
ਛਿੱਟੇ ਸੇ ਪੈ ਰਿਹਾ।
ਅੱਛਾ, ਤੇ ਮਤਲਬ ਕਿ ਇੱਥੇ ਖੜਾ ਰਹਿੰਦਾ ਹੈ। ਫਿਰ ਐ ਨਾ ਪਾਣੀ ਖੜਾ ਰਹੇ, ਉਨੀ ਜ਼ਿਆਦਾ ਮੱਛਰੀ ਜਿਹੀ ਹੁੰਦੀ ਆ। ਨਾਲੇ ਪਾਣੀ ਵੈਸੇ ਵੀ ਖੜਿਆ ਕਿੱਥੇ ਸੋਹਣਾ ਲੱਗਦਾ ਹੈ ਨਾ ਘਰਾਂ ਦੇ ਅੱਗੇ। ਐਵੇਂ ਚਲੋ ਮੀਂਹ ਪਿਆ, ਲੰਘ ਰਿਹਾ, ਲੰਘੀ ਜਾਵੇ, ਕਿਉਂਕਿ ਹਮੇਸ਼ਾ ਗਲੀ ਸੈਂਟਰ 'ਚ ਉੱਚੀ ਹੁੰਦੀ ਹੈ ਤੇ ਸਾਈਡਾਂ 'ਚ ਹੁੰਦੀ ਹੈ ਨੀਵੀਂ। ਸਾਰੇ ਕਿਤੇ ਹੁੰਦਾ ਤਾਂ। ਬੇਟੇ, ਫਿਰ ਆਪਣੀ ਜਿਹੜੀ ਉੱਧਰ ਆਪਣੇ ਘਰ 'ਚ ਬੜੇ 'ਚ ਬਰਾਬਰ ਤੀ ਉਹ ਸੜਕ, ਉਹ ਸੀਮਿੰਟ ਦੀ ਤੀ। ਹੈਂ? ਇੱਧਰ ਨੂੰ ਕਰ ਦੇ, ਸਵੇਰੇ ਧੋਊਂਗੀ। ਇਹ ਸੰਜਨਾ ਦੇ ਪਾਪਾ ਦੇ ਨਾ ਕੰਮ ਵਾਲੇ ਬੂਟ ਹੈ। ਅੱਜ ਅਕਸ਼ੇ ਨੇ ਨਾ ਮੇਰੇ ਨਾਲ ਕੰਮ ਕਰਾਇਆ ਨਾ, ਮਿੱਟੀ 'ਚ ਪਾ ਲਏ ਉਹਨੇ, ਜਮਾ ਮਿੱਟੀ ਮਿੱਟੀ ਕਰਤੀ। ਸੰਜਨਾ, ਇੱਥੇ ਨਾ ਕਰ, ਉਹਨਾਂ ਨੇ ਤੋੜ ਦੇਣੇ ਆ ਬਿਲਕੁਲ।
ਫਿਰ ਕਿੱਥੇ ਕਰਾਂ?
ਇੱਥੇ ਕਰ ਲੈ।
ਕਿੱਥੇ? ਉੱਥੇ ਉਹ ਚੱਕਣਗੇ ਨਹੀਂ।
ਆਹ, ਤੇ ਆਹ ਕਰੀ, ਉਹ ਆ ਗਿਆ ਅਕਸ਼ੇ, ਅਕਸ਼ੇ ਆ ਗਿਆ। ਟਿਊਸ਼ਨ ਤੋਂ ਆ ਗਿਆ ਨਾ ਪੁੱਤ।
हाँ।
ਗਊ बेचारी ਘਾਸ ਚਰ ਰਹੀ ਹੈ। हाँ जी, क्या पढ़ के आया ਪੁੱਤ?
अक्षय, तेरे स्कूल 7 जुलाई को लगेंगे और मेरा कल।
ਹਾਂ, ਪਿੱਛੇ ਟਿਕ। ਉਹ ਦੇਖੋ ਜੀ, ਮਿੱਟੀ ਪੱਟੀ ਹੈ ਉੱਥੋਂ। ਮੈਂ ਨਾ ਉਹ ਪਰਾਂ ਨੂੰ ਰਸਤਾ ਕੱਢ ਰਹੀ ਸੀ, ਪਰ ਫਿਰ ਵੀ ਹਜੇ ਉਚਾਈ ਪਰ ਹੈ। ਗਲੀ ਨਾ ਚੌੜੀ ਤਾਂ ਬਹੁਤ ਹੈ, ਕੁਛ ਤਾਂ ਆਪਣੇ ਆਹ ਸਾਹਮਣੇ ਵਾਲਿਆਂ ਦੀਆਂ ਇੱਟਾਂ ਪਈਆਂ ਬਹੁਤ ਸਾਲਾਂ ਦੀਆਂ। ਨਾ ਪੁੱਤ, ਐਵੇਂ ਨਹੀਂ ਕਰੀਦਾ ਹੁੰਦਾ। ਤੇ ਨਹੀਂ ਅਕਸ਼ੇ, ਚੀਕਾਂ ਨਹੀਂ ਮਾਰੇ, ਦੇਖ, ਮਾਰੇ ਕਰਦੇ। ਅਕਸ਼ੇ, ਪਾਣੀ 'ਚ ਨਾ ਜਾਈਂ ਪੁੱਤ।
आंटी ने भी कपड़े बस हमने नहीं खोले।
ਸਾਫ਼ ਕੱਪੜੇ ਆ।
आज मैं किसी पुलिस की रिटायरमेंट पे गया था। हाँ। उन्होंने मेरे पैरी हाथ लाए थे।
ਹਾਏ, ਚੱਲਾ, ਅੱਜ ਇਹ ਆਪਣੇ ਦਾਦਾ ਦਾਦੀ ਨਾਲ ਨਾ ਕਿਸੇ ਦੇ ਰਿਟਾਇਰਮੈਂਟ ਪਰ ਗਿਆ ਥਾ, ਕਹਿੰਦਾ ਉਹਨਾਂ ਨੇ ਮੇਰੇ ਪੈਰੀਂ ਹੱਥ ਲਾਏ। ਮਜ਼ਾਕ ਕਰ ਰਹੇ ਨਾ ਪੁੱਤ, ਇਦਾਂ ਦਾ ਮਜ਼ਾਕ ਥੋੜੀ ਹੁੰਦਾ। ਉਹ ਸਿਆਣੇ ਕਿ ਅਸੀਂ ਸਿਆਣੇ ਆ। ਤੇ ਹਾਏ ਅਕਸ਼ੇ, ਮਿੱਟੀ ਨਾ ਕੱਢ ਪੁੱਤ, ਮੈਂ ਤਾਂ ਮਰ ਗਈ, ਮੇਰੇ ਤਾਂ ਬਾਹਾਂ ਤੇ ਮੋਢਿਆਂ 'ਚ ਇੰਨਾ ਦਰਦ ਹੋ ਰਿਹਾ, ਕਿਉਂਕਿ ਆਪਾਂ ਕਦੇ ਕਸੀ ਕੁਸੀ ਚਲਾਈ ਨਹੀਂ ਹੈਗੀ। ਲੇਕਿਨ ਚਲੋ ਕੋਈ ਨਹੀਂ, ਮੈਨੂੰ ਕੰਮ ਕੁੰਮ 'ਚ ਕੋਈ ਸ਼ਰਮ ਨਹੀਂ, ਫਿਰ ਵੀ ਮੈਂਨੇ ਚਲਾਈ। ਪਰ ਹੁਣ ਪਤਾ ਕਿਆ, ਜਿਹੜਾ ਆ ਜਾ ਰਿਹਾ ਨਾ, ਆ ਉਂਗਲ ਮੇਰੀ ਜਾ ਰਹੀ ਆ, ਉਹ ਇੱਟ ਦੀ, ਚਿੱਟੀ ਇੱਟ ਦੀ ਸੀਧ 'ਚ ਇੱਧਰ ਨੂੰ ਕੱਢੂੰਗੀ ਪਲਾਟ 'ਚ ਨੂੰ, ਤਾਂ ਕਿ ਅੱਗੇ ਹਾਲੇ ਤਾਂ ਜੁਲਾਈ ਸ਼ੁਰੂ ਹੋਈ ਹੈ। ਠੀਕ ਹੈ ਜੀ, ਅੱਜ ਹੈਗੀ 30 ਜੂਨ। ਤੇ ਨਾ ਪੁੱਤ, ਹੁਣ ਦੇਖ ਤੇਰਾ ਨਵਾਂ ਸੂਟ ਪਾਇਆ ਵਾ, ਇਹ ਨਵਾਂ ਸੂਟ ਹੈ, ਫਿਰ ਇਹ ਬਿਲਕੁਲ ਖਰਾਬ ਹੋ ਜਾਊਗਾ।
कैसा लग रहा है छुट्टियां और? बहुत अच्छा। देख लो मम्मी।
ਅਕਸ਼ੇ, ਹੁਣ ਨਹੀਂ ਨਾਲੇ ਕੁਝ ਵੀ ਛੇੜਨਾ ਇਸ ਕੰਮ ਨੇ। ਤਾਂ ਅੱਜ ਮੈਨੂੰ ਅੰਦਰੋਂ ਮੇਰਾ ਸਾਰਾ ਨਿਬੜ ਗਿਆ ਤਾ ਜੀ, ਕਿਚਨ ਕੁਚਨ ਸਾਰੀ ਮੈਂ ਸਵੇਰੇ ਨਿਬੇੜਤੀ। ਉਹਦੇ ਬਾਅਦ ਨਾ ਕਿਆ ਹੋਇਆ?
देखना, हैं? बारिश ज्यादा पड़े करेगी तो इधर को भी चला जाया करेगा, वैसे इधर को जाया करेगा ज्यादा।
ਹੁਣ ਮੈਂ ਤਾਂ ਸੋਚ ਰਹੀ ਹਾਂ ਜੀ ਕੋਈ 100-200 ਦੇ ਕੇ ਨਾ ਮਜ਼ਦੂਰ ਏ ਲਾਉਂਗੀ, ਕਿਉਂਕਿ ਮੇਰੇ ਤਾਂ ਮੋਢਿਆਂ 'ਚ ਇੰਨਾ ਦਰਦ ਹੋਣ ਲੱਗ ਗਿਆ, ਕਿਉਂਕਿ ਕਸੀ ਕਦੀ ਚਲਾਈ ਨਹੀਂ ਹੈਗੀ। ਔਰ ਕਸੀ ਤਾਂ ਚੱਲ ਚਲਾਉਣ ਦੀ ਗੱਲ ਨਹੀਂ, ਕਸੀ ਚਲਾਉਣ ਨੂੰ ਕਿਹੜਾ ਕੋਈ ਬਹੁਤ ਮੈਨੇ ਜਹਾਜ਼ ਚਲਾਣਾ ਹੈ। ਗੱਲ ਹੈਗੀ ਆ ਕਿ ਟਾਈਮ ਨਹੀਂ ਇੰਨਾ ਹੁੰਦਾ ਹੈਗਾ। ਇਹਦੀਆਂ ਨਾ ਜਿਹੜੀਆਂ ਘਾਸ ਦੀਆਂ ਜੜ੍ਹਾਂ ਨਾ ਨੀਚੇ ਤੱਕ ਬਣੀਆਂ ਵੀਆਂ। ਫਿਰ ਅੱਜ ਪਹਿਲਾਂ ਤਾਂ ਮੈਂ ਲੈ ਕੇ ਆਈ ਖੁਰਪਾ, ਖੁਰਪਾ ਲੈ ਕੇ ਆਈ, ਨਾਲੇ ਇੱਕ ਹਾਂ, ਹਾਂ, ਹਜੇ ਤਾਂ ਮੈਂ ਬਣਾ ਕੇ ਅੰਦਰ ਗਿਆ ਫਰਸ਼, ਪਹਿਲਾਂ ਮੈਂਨੇ ਫਰਸ਼ ਪਾਇਆ।
कुत्ते ने पैर रख दिए होंगे जब तुम हम जैसे कहीं गलियों में बनती हैं, कुत्ते पैर रखते हैं।
ਮੈਨੂੰ ਨਾ ਪੁੱਤ, ਕੋਈ ਨਹੀਂ।
जलन हो रही है इसे देख के। निशानी रह गई अब कुत्ते की।
ਮੈਂ ਸਾਨੂੰ ਸਾਰੇ ਸੋ ਕਹਿੰਦੇ ਜਦੋਂ ਆਪਾਂ ਆਏ ਤੇ ਹੁਣ ਦੇਖੋ ਪਲਾਟ ਨਾ ਪਾਣੀ ਨਾਲ ਭਰੇ ਪਿਆ, ਟੋਬਾ ਜਿਹਾ ਬਣਿਆ ਪਿਆ, ਕਿੰਨਾ ਭੈੜਾ ਲੱਗਦਾ ਹੈ।
ਮਰ ਗਿਆ।
ਚਲੋ ਜੀ, ਹੁਣ ਜਿਹਦੇ ਵੀ ਹੈਗੇ ਆ, ਜਿਹੜੇ ਕੋਈ ਵੇਚਣੇ ਬੁਚਣੇ ਵਾਲੇ ਅਗਲੇ ਦੇ ਵੀ। ਅਕਸ਼ੀ ਨਾ, ਪਤਾ ਹੈ, ਹਾਂ, ਕਈ ਵਾਰ ਛੋਟੇ ਛੋਟੇ ਸਪੋਲੀਏ ਹੁੰਨੇ ਆ। ਅਕਸ਼ੇ, ਇਹ ਗੱਲ ਸੁਣੀਦੀ ਹੁੰਦੀ ਹੈ। ਘਾਸ ਚਰ ਰਹੀ ਹੈ, ਉੱਥੇ ਤੱਕ ਮੰਨੇ ਉੱਥੇ ਤੱਕ ਸਫਾਈ ਕਰੀ, ਕਿਉਂਕਿ ਮੈਨੂੰ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਹਲੇ ਤਾਂ ਜੀ ਹੌਲੀ ਹੌਲੀ, ਕਿਉਂਕਿ ਗਮਲੇ ਮਹਿੰਗੇ ਬਹੁਤ ਮਿਲਦੇ ਆ, ਗਮਲੇ ਸਸਤੇ ਮਿਲਦੇ ਆ, ਗਮਲਿਆਂ ਦੇ ਵਿੱਚ ਪੌਦੇ ਲਾਣੇ ਵੀ ਆ। ਅਕਸ਼ੇ, ਮੈਂ ਤੇਰੇ ਬਹੁਤ ਚੰਡਾਂ ਲਾਣੀਆਂ ਨੇ। ਪੈਰ ਧੋ ਕੇ ਆ, ਤੈਨੂੰ ਪਤਾ ਉਹ ਗੰਦਾ ਪਾਣੀ ਆ, ਕਿੰਨੀ ਕਿੰਨੀ ਕੁੱਤੇ ਇੱਥੇ ਲੈਟਰਿੰਗ ਵਗੈਰਾ ਵੀ ਕਰਦੇ ਆ। ਜੇ ਪੈਰ ਧੋ ਲਾ। ਪੈਰ ਧੋ ਅਕਸ਼ੇ, ਗਲਤ ਗੱਲ ਤੂੰ ਅਕਸ਼ੇ ਫਿਰ ਕਹਿਣਾ ਮੰਨ ਕਿਆ ਮੰਨ ਉਹ ਹੋਇਆ ਫਿਰ। ਤੇ ਉੱਥੇ ਵੀ ਦੇਖੋ ਫਰਸ਼ ਪਾਇਆ, ਇੱਥੇ ਕੱਚੀ ਮਿੱਟੀ ਤੀ, ਤੁਸੀਂ ਪਹਿਲਾਂ ਬਲੌਗ ਦੇ ਵਿੱਚ ਦੇਖਦੇ ਹੋਗੇ, ਇੱਥੇ ਕੁੱਤੇ ਬੈਠ ਜਾਂਦੇ ਤੇ, ਪਰ ਹੁਣ ਤਾਂ ਮੌਸਮ ਠੰਡਾ ਹੋ ਗਿਆ, ਬਰਸਾਤਾਂ ਤੋਂ ਬਾਅਦ ਤਾਂ ਫਿਰ ਅੱਗੇ ਹਵਾਵਾਂ ਚੱਲਣ ਲੱਗ ਜਾਂਦੀਆਂ ਜਿਵੇਂ ਸ਼ਰਾਧਾਂ ਜੀਆਂ ਦੇ ਦਿਨਾਂ ਦੇ ਵਿੱਚ, ਫਿਰ ਤਾਂ ਕੁਦਰਤੀ ਮੌਸਮ ਠੰਡਾ ਹੋ ਜਾਂਦਾ ਹੈ। ਤੇ ਫਿਰ ਉਸ ਤੋਂ ਬਾਅਦ ਕੁੱਤਿਆਂ ਨੂੰ ਆਪਣੇ ਤਾਂ ਉੱਪਰ ਤੱਕ, ਅੱਗੇ ਤੱਕ ਲੈਂਟਰ ਛੱਤਿਆ ਹੋਇਆ, ਕੁੱਤੇ ਇੱਥੇ ਛਾਂ 'ਚ ਬਹਿ ਜਾ ਕਰਨਗੇ। ਮੇਨ ਹੈ ਵੀ ਚਲੋ ਇੱਥੇ ਨਾ ਮਿੱਟੀ ਬਹੁਤ ਨਿਕਲਦੀ ਤੀ, ਮਿੱਟੀ ਨਿਕਲ ਕੇ ਸਾਰੀ ਗਟਰ ਦੇ ਵਿੱਚ ਪੈਂਦੀ ਤੀ, ਤਾਂ ਮੈਂਨੇ ਪਹਿਲਾਂ ਇੱਥੇ ਫਰਸ਼ ਪਾਇਆ, ਮੈਂਨੇ ਆਪੇ ਪਾਇਆ, ਕੁਛ ਕਰਨੀ ਨਾਲ ਪਾਤਿਆ, ਕੁਛ ਹੱਥਾਂ ਨਾਲ ਪਾਤਿਆ, ਤੇ ਇੱਕ ਫਰਸ਼ ਮੈਂਨੇ ਆ ਪਾਇਆ।
ਹੈਨਾ? ਮੈਂ ਕਿਹਾ ਚੱਲ ਇੱਥੇ ਵੀ ਮੈਂ ਦੋ ਪੌਦੇ ਰੱਖੂੰਗੀ, ਗਮਲੇ ਲਿਆ ਕੇ ਨਾ ਇੱਥੇ।
मम्मी, एक्टिवा यहाँ भी खड़ी हो सकती है ना ऊपर?
ਪਹਿਲਾਂ ਮੈਂ ਤੁਲਸੀ ਸੋਚ, ਮੈਂ ਕਿਹਾ ਨਾ, ਤੁਲਸੀ ਘਰ ਤੋਂ ਬਾਹਰ ਨਹੀਂ ਹੁੰਦੀ, ਤੁਲਸੀ ਘਰ ਤੋਂ ਆਪਣੇ ਆਂਗਨ 'ਚ ਹੀ ਹੁੰਦੀ ਹੈ ਤੁਲਸੀ ਮਾਤਾ ਤਾਂ।
बाल देखना इसके।
ਹੈਂ? ਨਹੀਂ ਪੁੱਤ, ਇਹ ਸੈੱਟ ਸੁੱਟ, ਜੇ ਹੁਣ ਇਹਨੂੰ ਸੈੱਟ ਕਰਨ ਬਹਿ ਗਏ ਨਾ, ਜਿਹੜਾ ਮਾੜਾ ਮੋਟਾ ਆਪਾਂ ਨੇ ਆਪ ਹੀ ਬਣਾਇਆ ਵੀ ਨਹੀਂ ਰਹਿਣਾ ਹੈਗਾ। ਹੁਣ ਮੈਨੂੰ ਜਿਹੋ ਜਿਹਾ ਪਾਣਾ ਆਇਆ, ਮੈਂਨੇ ਪਾ ਤਿਆ। ਹਜੇ ਆਪਣੇ ਪੱਥਰ ਦੇ ਟੁਕੜੇ ਕੁਛ ਉਹ ਪਏ ਆ।
मम्मी तो कहती इसके ऊपर पत्थर ला दे।
ਜੇ ਪੁੱਤ ਇੱਕ ਗੱਲ ਤੈਨੂੰ ਦੱਸਾਂ, ਜੇ ਪੱਥਰ ਲਾਂਦੇ ਨਾ, ਫਿਰ ਮਤਲਬ ਤੇਰੇ ਪਿੱਛੇ ਨਾ ਉਹ ਆ ਕੀ ਮਾਰ ਜਾ, ਖੜਾ ਹੋ ਜਾ। ਉਹ ਜ਼ਹਿਰੀਲਾ ਹੁੰਦਾ, ਉਹ ਇੱਟ ਦੇ ਨੀਚੇ ਗਿਆ। ਹੁਣ ਛੇੜੀਂ ਨਾ ਬੇਟੇ, ਜਾਨਵਰ ਤਾਂ ਕੱਚੀ ਜਗ੍ਹਾ 'ਚ ਹਰ ਪ੍ਰਕਾਰ ਦਾ ਆਂਦਾ ਹੈ। ਉਈਓ ਬਣਾਈ ਹੈ ਪ੍ਰਮਾਤਮਾ ਨੇ 84 ਲੱਖ ਜੂਨੀ।
खुशबू सी आ रही है ना।
ਕਿਸੇ ਨੇ ਸਬਜ਼ੀ ਨੂੰ ਤੜਕਾ ਲਾਇਆ ਹੈ। ਤੇ ਰਹੀ ਗੱਲ, ਹੁਣ ਇੱਕ ਪੱਥਰ ਆਪਣਾ ਉਹ ਪਿਆ ਜੀ ਉਹਨਾਂ ਦੀ ਦੀਵਾਰ ਦੇ ਨਾਲ।
खुशबू आ रही थी, मुझे लगता है कि तड़का ही खा लूं। तड़का। आपने तो कच्चा आटा भी खाया ना?
ਹਾਏ ਹਾਏ, ਕੱਚਾ ਆਟਾ, ਹਾਂ, ਮੈਂਨੇ ਤਾਂ ਕੱਚਾ ਆਟਾ ਬਹੁਤ ਖਾਇਆ।
ਆਟੇ ਦੀ ਚਿੜੀ, ਸ਼ੈਰੀ ਮਾਨ का गाना।
ਜਿਹੜੇ ਮੇਰੇ ਬਲੌਗ ਦੇਖਦੀ ਆ ਮੇਰੀ ਸਹੇਲੀ, ਉਹ ਝੱਟ ਸਮਝ ਜੇਗੀ ਕਿ ਮੈਂ ਕਿਹਦੀ ਗੱਲ ਕਰ ਰਹੀ ਹਾਂ, ਉਹ ਝੱਟ ਸਮਝ ਜੇਗੀ। ਉਹ ਮੈਨੂੰ ਦੇਖਿਓ ਅੱਜ ਮੈਸੇਜ ਵੀ ਕਰੇਗੀ। ਉਹਨੇ ਪਹਿਲਾਂ ਮੈਂਨੇ ਖਾਇਆ, ਉਹ ਫਿਰ ਮੈਂਨੇ ਉਹਨੂੰ ਕਿਹਾ ਵੀ ਤੂੰ ਵੀ ਖਾ, ਫਿਰ ਉਹਨੇ ਖਾਇਆ।
ये देखो मम्मी इसको।
ਨਾ ਪੁੱਤ, ਗਲਤ ਕੰਮ ਤੋਂ ਗਲਤ ਹੈ। ਬਹੁਤ ਕੱਚਾ ਆਟਾ, ਬਹੁਤ ਖਾਇਆ ਜੀ ਕੱਚਾ ਆਟਾ, ਇੰਨਾ ਖਾਇਆ ਮੈਂਨੇ ਕੱਚਾ ਆਟਾ। ਉਹਨਾਂ ਦੇ ਨਾ ਤਾਇਆ ਜੀ ਦੀ ਚੱਕੀ ਸੀ, ਮੇਰੀ ਸਹੇਲੀ ਦੇ ਨਾ ਤਾਇਆ ਜੀ ਦੀ ਚੱਕੀ ਸੀ। ਉੱਥੇ ਤਾਇਆ ਜੀ ਦੀ ਚੱਕੀ 'ਚ ਅਸੀਂ ਜਾਣਾ, ਉਹ ਇੱਕ ਮਸ਼ੀਨ ਜਿਹਨੂੰ ਐ ਗੇੜਾ ਦੇਣਾ ਇਸ ਤਰ੍ਹਾਂ ਉਹਨੇ, ਉਹ ਮਤਲਬ ਕਿ ਐਂ ਦੇ, ਉਹਦੇ ਚੋਂ ਕਦੇ ਤਾਂ 10-20 ਦਾਣੇ ਨਿਕਲੇ ਚੌਲਾਂ ਦੇ, ਕਦੇ ਕਿੰਨੇ ਨਿਕਲ ਜਾਣੇ। ਉਹਦੇ ਚੋਂ ਚੌਲ ਕੱਢ ਕੱਢ ਕੇ ਖਾਣੇ, ਔਰ ਚੌਲ ਵੀ ਗਰਮ ਹੁੰਦੇ ਤੇ ਨਾ ਪੁੱਤ, ਚੌਲ ਵੀ ਗਰਮ ਹੁੰਦੇ ਤੇ। ਤੇ ਜੇ ਆਟਾ ਖਾਣਾ ਥੈਲਿਆਂ ਚੋਂ ਕੱਢ ਕੱਢ ਕੇ, ਜਿਹੜੇ ਉਹ ਮਸ਼ੀਨ ਚੋਂ ਨੀਚੇ ਗਿਰਦਾ ਆਟਾ ਚੱਕੀ ਦੇ ਵਿੱਚੋਂ। ਹਾਂ ਪੁੱਤ, ਤੇ ਆਟਾ ਬਹੁਤ ਖਾਇਆ। ਹਾਏ ਲੈ ਦੱਸ, ਮੈਂ ਹੁਣ ਸੋਚਦੀ ਆ ਮੇਰੇ ਕੀੜੇ ਨਹੀਂ ਪਏ ਹੈਗੇ। ਉਹ ਬਚਪਨ ਦੀ ਬੇਟੇ ਚੀਜ਼ ਇਹੋ ਜਿਹੀ ਹੁੰਦੀ ਆ। ਆਹ ਗਟਾਰੇ ਹੁੰਦੇ ਤੇ ਲੱਗੇ ਵੇ, ਗਟਾਰੇ ਬਹੁਤ ਖਾਧੇ ਆ। ਬਰੌਂਟੇ ਦੇ ਬਾਟੇ ਜੇ ਹੁੰਦੇ ਆ ਲਾਲ ਲਾਲ, ਉਹ ਵੀ ਬਹੁਤ ਖਾਧੇ ਆ। ਪਰ ਉਹ ਚੀਜ਼ਾਂ ਖਾਂਦੇ ਤੇ ਨਾ ਕੁਛ ਵੀ ਨਹੀਂ ਹੁੰਦਾ ਤਾ, ਨਾ ਕੋਈ ਫੋੜਾ ਨਾ ਫਿੰਸੀ, ਕੁਛ ਨਹੀਂ ਹੁੰਦਾ, ਨਾ ਕੋਈ ਬਿਮਾਰੀ ਨਾ ਸ਼ਮਾਰੀ, ਕੁਛ ਨਹੀਂ ਹੁੰਦਾ। ਸਾਰਾ ਦਿਨ ਬਰੌਂਟੇ ਦੇ ਨੀਚੇ ਖੇਲਦੇ ਤੇ। ਤੇ ਇੱਕ ਨਾ ਹੁਣ ਜੀ ਮੇਰੀ ਹਾਸੀ ਵੀ ਬਹੁਤ ਆਉਂਦੀ, ਮੈਂ ਨਾ ਥੋੜੀ ਜਿਹੀ ਕਾਮੇਡੀ ਵੀਡੀਓਜ਼ ਵੀ ਬਣਾਉਣ ਲੱਗ ਗਈ। ਕਦੇ ਤਾਂ ਮੈਂ ਜੇਠਾ ਲਾਲ ਦੀ ਦਇਆ ਦੀ ਰੀਸ ਕਰਦੀ ਹਾਂ, ਕਦੇ ਇੱਕ ਵਰਸ਼ਾ ਆਂਦੀ ਆ, ਮੈਂ ਵਰਸ਼ਾ ਦੀ ਰੀਸ ਕਰਦੀ ਹਾਂ। ਤੇ ਐਵੇਂ ਕਦੇ ਕਦੇ, ਪਰ ਤੁਸੀਂ ਮਤਲਬ ਕਿ ਦੇਖ ਲਿਆ ਕਰੋ ਮੈਨੂੰ, ਮੈਂ ਬਣਾਇਆ ਕਰੂੰਗੀ ਇਸ ਤਰ੍ਹਾਂ ਹੀ, ਫਿਰ ਮੇਰਾ YouTube ਇਸ ਤਰ੍ਹਾਂ ਹੀ ਚੈਨਲ ਚੜ੍ਹ ਜਿਆ ਕਰੇਗਾ ਜੀ। ਠੀਕ ਹੈ ਜੀ, ਜਿਹੋ ਜਿਹੀ ਮੈਨੂੰ ਠੀਕ ਲੱਗਿਆ ਕਰੇਗੀ ਮੈਂ ਬਣਾ ਲਿਆ ਕਰੂੰਗੀ। ਆਂਦੀਆਂ ਤਾਂ ਸ਼ਾਰਟ ਵੀਡੀਓ ਬਹੁਤ ਜ਼ਿਆਦਾ ਨੇ, ਪਰ ਜੋ ਮੈਨੂੰ ਠੀਕ ਲੱਗੂ ਮੈਂ ਉਹੀ ਬਣਾ ਲਿਆ ਕਰੂੰਗੀ। ਲਓ ਜੀ, ਹੁਣ ਨਾ ਮੈਂ ਲਿਆਵਾਂ ਦੁੱਧ। ਆਹ ਟਾਈਮ ਤੁਸੀਂ ਹਮੇਸ਼ਾ ਕਹੋਗੇ ਮੋਨਿਕਾ ਦੁੱਧ ਨੂੰ ਕਹਿਣ ਲੱਗ ਜਾਂਦੀ ਆ, ਆਹ ਟਾਈਮ ਕਿਉਂਕਿ ਮੇਰਾ ਦੁੱਧ ਦਾ ਹੋ ਜਾਂਦਾ। ਉਸ ਤੋਂ ਬਾਅਦ ਆਹ ਕਰਕੇ ਕੰਮ, ਮਿੱਟੀ ਜਦ ਕਸੀ ਮੈਂ ਪੱਟਾਂ ਪੱਟਾਂ ਮਿੱਟੀ ਦਾ, ਐ ਛਿੱਟੇ ਜੇ ਮੇਰੇ ਸਿਰ 'ਚ ਪੈ ਗਏ ਇੱਥੇ। ਫਿਰ ਮੈਂ ਸਿਰ ਨਹਾਈ, ਹੁਣ ਮੈਂ ਕੱਲ੍ਹ ਵੀ ਸਿਰ ਨਹਾਈ ਤੀ। ਸਿਰ ਨਹਾਉਣਾ ਰੋਜ਼ ਬਹੁਤ ਔਖਾ ਲੱਗਦਾ ਹੈ। ਪਤਾ ਕਿਆ ਹੈ ਜੀ, ਇੱਕ ਤਾਂ ਸ਼ੈਂਪੂ ਲੱਗਦਾ, ਇੱਕ ਫਿਰ ਸੁੱਕਦੇ ਨਹੀਂ ਹੈਗੇ। ਹੈਂ?
आरती ने साइकिल वाला था।
ਹਾਂ।
दीदी।
ਪਰ ਨਾ ਨੀਂਦ ਵੀ ਆਣ ਲੱਗ ਗਈ। ਪਲਾਟ ਨਾ ਭਰੇ ਪਏ ਆ। ਅਕਸ਼ੇ, ਨਾ ਪੁੱਤ, ਦੇਖ ਤੈਨੂੰ ਕਿੰਨੇ ਵਾਰੀ ਮੈਂ ਬਲੌਗ 'ਚ ਨਾ ਪੁੱਤ, ਨਾ ਪੁੱਤ ਕਰਦੀ ਰਹਿੰਦੀ ਹਾਂ।
और कॉल पे नानी के साथ अक्षय हट जा।
ਹਾਂ, ਹੋਰ ਦੇਖੋ ਕਿੰਨੇ ਹੋਈ ਆ। ਇਹ ਬਿਲਕੁਲ ਆਪਣੇ ਘਰ ਦੇ ਨਾਲ ਹੀ ਹੈ ਨਾ ਜਿਹੜਾ, ਇਹ ਸਭ ਤੋਂ ਨੀਵਾਂ ਪਲਾਟ ਹੈ। ਇਹ ਜਿਹੜਾ ਉਹ ਪਲਾਟ ਦੀ ਸੀਧ ਚਾਰ ਵਿਕੇ ਪਏ ਆ ਸਾਰੇ, ਹਜੇ ਬਣਾ ਸਿਰਫ ਆ ਦੋ ਪਲਾਟ ਨਹੀਂ ਵਿਕੇ ਹੋਏ।
तू भी सुनिया फिर।
ਨਾ ਇੱਕ ਆ ਦੋ, ਇੱਕ ਜਿੱਥੇ ਗਾਵਾਂ ਖੜੀਆਂ, ਇੱਕ ਇਹ ਨਹੀਂ ਵਿਕਿਆ ਹੋਇਆ, ਇੱਕ ਜਿੱਥੇ ਮੇਰੀ ਸਾਹਮਣੇ ਉਂਗਲੀ, ਇੱਕ ਇਹ ਨਹੀਂ ਵਿਕਿਆ ਹੋਇਆ, ਤੇ ਇੱਕ ਇਹ ਬਿਲਕੁਲ ਜੋ ਆਪਣੀ ਦੀਵਾਰ ਦੇ ਨਾਲ ਲੱਗ ਰਿਹਾ, ਇੱਕ ਇਹ ਨਹੀਂ ਵਿਕਿਆ ਹੋਇਆ, ਉਹ ਸਾਹਮਣੇ ਵਾਲਾ ਵਿਕਿਆ ਹੋਇਆ। ਤੇ ਚਲੋ ਜੀ, ਵਿਕ ਜਾਣਗੇ, ਇਹਨਾਂ ਨੇ ਵੇਚਣਾ ਕੋਈ ਨਹੀਂ ਜਿੱਥੇ ਖੰਭਾ ਪਿਆ। ਇਹ ਦੀਦੀ ਉਹਨਾਂ ਦਾ ਹੈ, ਰਜਨੀ ਦੀਦੀ ਕਾ ਨਾਲ ਹੀ ਆਪਣੇ। ਤੇ ਚਲੋ ਜੀ, ਠੀਕ ਹੈ, ਹੁਣ ਆਪਾਂ ਬਲੌਗ the and ਇੱਥੇ ਹੀ ਕਰਦੇ ਹਾਂ। ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਪਨੀਰ ਵਾਲੀ recipe ਕਿਵੇਂ ਦੀ ਲੱਗੀ। ਹਾਂ ਪੁੱਤ?
ये चार नहीं थी सीढ़ियाँ, क्या तीन थी? एक यहाँ।
ਤਿੰਨ ਤੀਆਂ ਪੁੱਤ, ਫਿਰ ਇਹਦੇ ਚੋਂ ਵੀ ਕਟਿੰਗ ਕਰ ਕਰਕੇ ਇੱਥੇ ਵੀ ਲਾਇਆ। ਚਲੋ ਜੀ, ਬਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ, ਬਲੌਗ the and ਮੈਂ ਇੱਥੇ ਹੀ ਕਰਦੀ ਹਾਂ। ਫਿਰ ਨਵੀਂ ਤੁਹਾਡੇ ਨਾਲ ਕੁਝ recipe ਹੋਰ ਨਵੀਂ ਲੈ ਕੇ ਮਿਲਦੇ ਹਾਂ ਤਾਂ ਜਲਦੀ ਜਲਦੀ ਤੁਹਾਡੇ ਨਾਲ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਕ੍ਰਿਸ਼ਨਾਏ ਗੋਵਿੰਦਾਏ।